ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਉੱਪਰ 16 ਫਰਵਰੀ ਨੂੰ ਭਾਰਤ ਬੰਦ ਦਾ ਜਿਹੜਾ ਸੱਦਾ ਦਿੱਤਾ ਗਿਆ ਸੀਗਾ, ਉਹਦੇ ਤਹਿਤ ਅੱਜ ਫਿਲੌਰ ਦੇ ਨੈਸ਼ਨਲ ਹਾਈਵੇ ਜਿਹੜਾ ਕਹਿ ਦਈਏ ਦਿੱਲੀ ਅੰਮ੍ਰਿਤਸਰ ਆ, ਉਹਦੇ ਉੱਪਰ ਜਿਹੜਾ ਧਰਨਾ ਲਗਾਇਆ ਹੋਇਆ ਕਿਸਾਨ ਜਥੇਬੰਦੀਆਂ ਵੱਲੋਂ। ਵੱਖ-ਵੱਖ ਜਥੇਬੰਦੀਆਂ ਨੇ ਜਿਹੜਾ ਇਸ ਬੰਦ ਦਾ ਸਮਰਥਨ ਕੀਤਾ ਹੋਇਆ। ਸਾਡੇ ਨਾਲ ਕਿਸਾਨ ਆਗੂ ਵੀ ਮੌਜੂਦ ਨੇ, ਵੱਖ-ਵੱਖ ਯੂਨੀਅਨਾਂ ਦੇ ਆਗੂ ਮੌਜੂਦ ਨੇ। ਗੱਲਬਾਤ ਸਾਰਿਆਂ ਨਾਲ ਕਰ ਲੈਂਦੇ ਹਾਂ, ਕੀ ਕੁਛ ਅੱਜ ਬੰਦ ਨੂੰ ਲੈ ਕੇ ਸਮਰਥਨ ਮਿਲਿਆ ਹੈਗਾ ਆ, ਕੀ ਕੁਛ ਉਹਨਾਂ ਦੀਆਂ ਮੰਗਾਂ ਸੀਗੀਆਂ। ਢੇਸੀ ਸਾਹਿਬ, ਬੰਦ ਨੂੰ ਲੈ ਕੇ ਅੱਜ ਤੁਸੀਂ ਬੈਠੇ ਹੋਏ ਆ, ਨੈਸ਼ਨਲ ਹਾਈਵੇ ਦੇ ਉੱਪਰ ਬੈਠੇ ਆ, ਵੱਖ-ਵੱਖ ਜਥੇਬੰਦੀਆਂ ਦੇ ਵੀ ਸਪੋਰਟ ਹੈ, ਬੀਬੀਆਂ ਦੀ ਸ਼ਮੂਲੀਅਤ ਬੜੀ ਵੱਡੀ ਗਿਣਤੀ ਦੇ ਵਿੱਚ ਹੈ।
ਜਿਹੜਾ ਅੱਜ ਦਾ ਇਹ ਬੰਦ ਭਾਰਤ ਹੋ ਰਿਹਾ, ਉਹਦੇ ਵਿੱਚ ਪਹਿਲਾਂ ਮੰਨ ਲਓ ਵੀ ਟ੍ਰੇਡ ਯੂਨੀਅਨ ਆ, ਮਜ਼ਦੂਰ ਯੂਨੀਅਨ ਆ, ਕਾਮੇ ਆ ਤੇ ਮੁਲਾਜ਼ਮ ਜਥੇਬੰਦੀਆਂ ਦੀ ਮੰਨ ਲਓ ਇਹ 26 ਫਰਵਰੀ ਦੀ ਕਾਲ ਸੀਗੀ। ਇਸ ਤੋਂ ਬਾਅਦ ਜਿਹੜਾ ਦੇਸ਼ ਦਾ, ਪੂਰੇ ਭਾਰਤ ਦਾ ਸੰਯੁਕਤ ਕਿਸਾਨ ਮੋਰਚਾ ਆ, ਉਹਨੇ ਇਹਦੀ ਹਮਾਇਤ ਜਿਹੜੀ ਕੀਤੀ ਆ, ਇਹਦੀ ਮਦਦ ਕਰ ਦਿੱਤੀ। ਇਸ ਕਰਕੇ ਵੀ ਜਿਹੜਾ ਮੋਦੀ ਆ, ਮੋਦੀ ਸਰਕਾਰ ਆ, ਜਿਹੜੀਆਂ ਉਹਦੀਆਂ ਪਾਲਿਸੀਆਂ ਆ, ਉਹਨੇ ਕੋਈ ਵੀ ਵਰਗ ਜਿਹੜਾ ਆ ਉਹ ਮੰਨ ਲਓ ਛੱਡਿਆ ਨਹੀਂ। ਉਹ ਦੁਕਾਨਦਾਰ ਹੋਵੇ, ਉਹ ਟਰਾਂਸਪੋਰਟ ਵਾਲਾ ਹੋਵੇ, ਉਹ ਕਿਸਾਨ ਹੋਵੇ, ਉਹ ਮਜ਼ਦੂਰ ਹੋਵੇ, ਉਹ ਮੁਲਾਜ਼ਮ ਹੋਵੇ, ਜੋ ਵੀ ਕਿੱਤਾ ਕਰਦੇ ਆ, ਉਹ ਹਰ ਇੱਕ ਕਿੱਤੇ ਦੇ ਵਿੱਚ ਉਹ ਮੰਨ ਲਓ ਉਹਨਾਂ ਕੋਲੋਂ ਖੋਹ ਕੇ ਜਿਹੜੇ ਅਡਾਨੀ ਅੰਬਾਨੀ ਆ, ਜਿਹੜੇ ਕਾਰਪੋਰੇਟ ਆ, ਉਹਨਾਂ ਦੇ ਹੱਥੇ ਵਿੱਚ ਦੇਣਾ ਚਾਹੁੰਦਾ। ਇਸ ਕਰਕੇ ਅੱਜ ਪੂਰਾ ਭਾਰਤ ਜਿਹੜਾ ਆ ਉਹ ਸੀਲ ਹੋ ਕੇ ਰਹਿ ਗਿਆ, ਕਿਉਂਕਿ ਇਹਦੇ ਵਿੱਚ ਕੋਈ ਵੀ ਐਸਾ ਵਰਗ ਬਾਹਰ ਨਹੀਂ ਜਿਹਨੇ ਮੰਨ ਲਓ ਅੱਜ ਦੀ ਬੰਦ ਦੀ ਜਿਹੜੀ ਹਮਾਇਤ ਨਹੀਂ ਕੀਤੀ। ਇਸ ਕਰਕੇ ਮੈਂ ਕਹਿਣਾ ਚਾਹੁੰਦਾ ਵੀ ਜਿਹੜੀਆਂ ਬੀਬੀਆਂ ਆ, ਉਹ ਆਂਗਣਵਾੜੀ ਵਾਲੀਆਂ ਬੀਬੀਆਂ ਆ, ਉਹ ਜਿਹੜੀਆਂ ਹੋਰ ਸਾਡੀਆਂ ਮੰਨ ਲਓ ਵੀ ਜਿਹੜੀਆਂ ਜਥੇਬੰਦੀਆਂ ਦੀਆਂ ਬੀਬੀਆਂ ਆ, ਇਸ ਕਰਕੇ ਵੀ ਜਿਹੜਾ ਔਰਤ ਆ, ਔਰਤ ਦੇ ਉੱਤੇ ਵੀ ਜਿਹੜਾ ਮੰਨ ਲਓ ਵੀ ਜ਼ਬਰ ਤੇ ਜ਼ੁਲਮ ਜਿਹੜਾ ਆ ਉਹ ਦਿਨੋਂ ਦਿਨ ਜਿਹੜਾ ਵੱਧ ਰਿਹਾ ਆ। ਇਸ ਕਰਕੇ ਮੋਦੀ ਦੇ ਇਸ ਹਥਿਆਰ ਦਾ ਟਾਕਰਾ ਕਰਨ ਲਈ ਅੱਜ ਪੂਰਾ ਭਾਰਤ ਜਿਹੜਾ ਆ, ਉਹਦੇ ਪੂਰੇ ਜਿਹੜੇ ਕਾਮੇ ਕਿਰਤੀ ਆ, ਕਿਸਾਨ ਆ, ਮਜ਼ਦੂਰ ਆ, ਦੁਕਾਨਦਾਰ ਆ, ਉਹ ਇਕੱਠੇ ਹੋ ਕੇ ਜਿਹੜਾ ਉਹ ਬੰਦ ਕਰ ਰਿਹਾ ਜੀ।
ਜਸਵੀਰ ਜੀ, ਇੱਕ ਬੜੀ ਜਿਹੜੇ ਦੇਖਣ ਨੂੰ ਮਿਲਿਆ, ਕਿਉਂਕਿ ਬੰਦ ਦੇ ਕਾਰਨ ਆਮ ਪਬਲਿਕ ਕਾਫੀ ਪਰੇਸ਼ਾਨ ਹੁੰਦੀ ਹੈ, ਪਰ ਅਸੀਂ ਇੱਥੇ ਦੇਖਦੇ ਪਏ ਹਾਂ ਜਿਹੜੇ ਐਮਰਜੈਂਸੀ ਸੇਵਾਵਾਂ ਆ, ਉਹਦੇ ਲਈ ਇੱਕ ਆਪਣੇ ਯੂਥ ਦੀ ਟੀਮ ਤੁਸੀਂ ਖਾਸ ਤੌਰ ਤੇ ਲਾਈ ਹੋਈ ਹੈ। ਕੋਈ ਫਲਾਈਟ ਵਾਲਾ ਆ, NRI ਹੈਗਾ ਆ, ਮੈਡੀਕਲ ਵਾਲੇ ਹੈਗੇ ਆ, ਬੱਚਿਆਂ ਦੇ ਪੇਪਰ ਚੱਲਦੇ ਪਏ ਆ, ਤੇ ਉਹਨਾਂ ਨੂੰ ਲੰਘਾਉਣ ਦਾ ਵੀ ਬੜਾ ਵਧੀਆ ਉਪਰਾਲਾ ਇੱਥੇ ਰੱਖਿਆ ਹੋਇਆ।
ਦੇਖੋ, ਸਾਡੀ ਜਿਹੜੀ ਲੜਾਈ ਹੈ ਆਮ ਲੋਕਾਂ ਨਾਲ ਨਹੀਂ। ਜਿਹੜੀ ਸਾਡੀ ਲੜਾਈ ਪਿੱਛੇ ਵੀ ਅਸੀਂ ਲੜੀ ਹੈ 13 ਮਹੀਨੇ, ਉਹਦੇ ਵਿੱਚ ਵੀ ਸਾਨੂੰ ਸਾਰੇ ਲੋਕਾਂ ਦਾ ਸਾਥ ਮਿਲਿਆ। ਸਾਡਾ ਜਿਹੜਾ ਰੋਸ ਪ੍ਰਦਰਸ਼ਨ ਹੈ, ਇਹ ਸਿਰਫ ਸਰਕਾਰ ਦੇ ਖਿਲਾਫ ਹੈ, ਲੋਕਾਂ ਦੇ ਖਿਲਾਫ ਨਹੀਂ, ਲੋਕਾਂ ਦੇ ਸਹਿਯੋਗ ਦੇ ਨਾਲ ਆ। ਅੱਜ ਤੁਸੀਂ ਇੱਥੇ ਦੇਖੋ, ਹਰ ਵਰਗ ਆਇਆ, ਚਾਹੇ ਉਹ ਐਜੂਕੇਸ਼ਨ ਵਾਲੇ ਟੀਚਰ ਹੋਵੇ, ਚਾਹੇ ਆਂਗਣਵਾੜੀ ਵਾਲੇ ਆ, ਚਾਹੇ ਕਿਸਾਨ ਆ, ਮਜ਼ਦੂਰ ਆ, ਵਪਾਰੀਆਂ ਨੇ ਵੀ ਸ਼ਮੂਲੀਅਤ ਕੀਤੀ ਆ, ਟਰੱਕ ਡਰਾਈਵਰਾਂ ਨੇ, ਆਪਰੇਟਰਾਂ ਨੇ, ਕਿਉਂਕਿ ਜਿਹੜੀ ਸਰਕਾਰ ਹੈ ਹਰ ਇੱਕ ਤੇ ਕੋਈ ਨਾ ਕੋਈ ਕਾਲਾ ਕਾਨੂੰਨ ਲਾਗੂ ਕਰੀ ਜਾਂਦੀ ਹੈ। ਕਿਉਂਕਿ ਤੁਸੀਂ ਦੇਖੋ, ਹਿੱਟ ਐਂਡ ਰਨ ਕਾਨੂੰਨ ਆ। ਮੈਂ ਇੱਕ ਗੱਲ ਸੋਚਦਾ ਸੀ, ਜਿਹੜੀ ਬੀਜੇਪੀ ਸਰਕਾਰ ਦੇ ਅੰਨ੍ਹੇ ਭਗਤ ਆ, ਉਹਨਾਂ ਨੂੰ ਸੋਚਣਾ ਚਾਹੀਦਾ ਜੇ ਕੱਲ੍ਹ ਉਹਨਾਂ ਦਾ ਐਕਸੀਡੈਂਟ ਹੋਣਾ, ਉਹਨਾਂ ਤੇ ਵੀ ਲਾਗੂ ਹੋਣਾ।
ਇਸ ਐਕਸੀਡੈਂਟ ਨੂੰ ਰੋਕਣ ਲਈ ਹੋਰ ਬਹੁਤ ਤਰੀਕੇ ਬਣਾਏ ਜਾ ਸਕਦੇ ਆ, ਜਾਂ ਇਹ ਕਾਲੇ ਕਾਨੂੰਨ ਥੋਪਣ ਨਾਲੋਂ ਤੁਸੀਂ ਹਰ ਗੱਡੀ 'ਚ ਕੈਮਰਾ ਕੰਪਲਸਰੀ ਕਰ ਦਿਓ, ਸ਼ਰਾਬ ਦੇ ਟੈਸਟ ਕਰੋ, ਕਿਉਂਕਿ ਹਰ ਜਦੋਂ ਐਕਸੀਡੈਂਟ ਜ਼ਿਆਦਾ ਹੁੰਦਾ ਸ਼ਰਾਬ ਨਾਲ ਹੁੰਦਾ। ਪਰ ਗੱਲ ਹੈ ਜਿਹੜਾ ਹਿੱਟ ਐਂਡ ਰਨ ਲੋਕੀ ਆਪ ਥੱਲੇ ਆਉਂਦੇ, ਉਹਦੇ ਨਾਲ ਜਿਹੜੇ ਟਰੱਕ ਡਰਾਈਵਰ ਰੋਜ਼ ਰੋਡ 'ਤੇ ਰਹਿਣਾ, ਉਹ ਤਾਂ ਸਾਰੀ ਜ਼ਿੰਦਗੀ ਜੇਲ੍ਹ 'ਚੋਂ ਨਹੀਂ ਬਾਹਰ ਆਉਣਗੇ। ਅਸੀਂ ਇਸ ਗੱਲ ਦੇ ਹਮਾਇਤੀ ਨਹੀਂ ਵੀ ਬੰਦੇ ਨੂੰ ਥੱਲੇ ਦੇ ਕੇ ਮਾਰ ਦਿਓ, ਪਰ ਉਹਦਾ ਕੋਈ ਤਰੀਕਾ ਹੁੰਦਾ, ਕਿਉਂਕਿ ਜਿਹਨੇ ਡਰਾਈਵਰ ਨੇ ਰੋਡ 'ਤੇ ਗੱਡੀ ਚਲਾਉਣੀ ਆ, ਅਚਾਨਕ ਕੋਈ ਐਕਸੀਡੈਂਟ ਹੁੰਦਾ ਕੋਈ, ਕਿਉਂਕਿ ਇੱਥੋਂ ਜਾਂਦਾ ਬੰਦਾ ਜਾ ਕੇ ਮਹਾਰਾਸ਼ਟਰ ਬੰਗਾਲ 'ਚ ਐਕਸੀਡੈਂਟ ਹੁੰਦਾ ਤਾਂ ਉਹ ਕਿਹੜਾ ਉੱਥੇ ਤਾਂ ਉਹਨਾਂ ਦੀ ਜਾਤੀ ਦੁਸ਼ਮਣੀ ਹੁੰਦੀ ਹੈ। ਪਰ ਗੱਲਾਂ ਕਈ ਆ ਜਿਹੜੇ ਕਿਸਾਨਾਂ ਤੇ ਮਜ਼ਦੂਰਾਂ ਤੇ ਕੋਈ ਕਾਲੇ ਕਾਨੂੰਨ ਥੋਪਦੀ ਆ।
ਜਿਹੜਾ ਸ਼ੰਭੂ ਬੈਰੀਅਰ ਦੇ ਉੱਪਰ ਜਿਹੜੀ ਘਟਨਾਵਾਂ ਹੋ ਰਹੀਆਂ, ਜਿਵੇਂ ਹੁਣ ਬੈਠੇ ਹੋਏ ਆ ਉੱਥੇ ਪੰਜਵਾਂ ਦਿਨ ਅੱਜ ਕਹਦੀ ਹੋ ਚੱਲਾ ਆ, ਫਿਰ ਮੀਟਿੰਗਾਂ ਵੀ ਹੋ ਰਹੀਆਂ, ਮੀਟਿੰਗਾਂ ਦਾ ਦੌਰ ਚੱਲ ਰਿਹਾ। ਹੁਣ 18 ਤਰੀਕ ਦੀ ਦੁਬਾਰਾ ਮੀਟਿੰਗ ਰੱਖੀ ਹੈ। ਲੱਗਦਾ ਹੈ ਕਿ ਉਹਦੇ ਵਿੱਚ ਬਹਿ ਕੇ ਜਿਹੜਾ ਮਸਲਾ ਹੱਲ ਹੋਊਗਾ, ਕਿਉਂਕਿ ਉੱਥੇ ਟਕਰਾਅ ਵਾਲੀ ਸਥਿਤੀ ਬਣੀ ਹੋਈ ਹੈ, ਕਈ ਆਪਣੇ ਜਿਹੜੇ ਕਿਸਾਨ ਵੀਰ ਆ ਉਹ ਜ਼ਖਮੀ ਵੀ ਹੋਏ ਆ।
ਅਸੀਂ ਤਾਂ ਦੇਖੋ ਜਿਹੜਾ ਸਾਡੀ ਤਾਂ ਪਹਿਲਾਂ ਤੋਂ ਕੋਸ਼ਿਸ਼ ਰਹੀ ਸੰਯੁਕਤ ਕਿਸਾਨ ਮੋਰਚੇ ਭਾਰਤ ਦੀ, ਸਾਰੀਆਂ ਕਿਸਾਨ ਜਥੇਬੰਦੀਆਂ ਦੀ, ਵੀ ਟੇਬਲ ਟਾਕ ਤੇ ਗੱਲ ਨਿਬੜ ਜਾਵੇ। ਪਰ ਤੁਸੀਂ ਉਹ ਗੱਲ ਨੂੰ ਸਮਝੋ, ਇੱਕ ਪਾਸੇ ਜਦੋਂ 13 ਤਰੀਕ ਤੋਂ ਪਹਿਲਾਂ ਆਪਾਂ ਨੂੰ 12 ਨੂੰ ਸੱਦਾ ਆਉਂਦਾ ਸ਼ਾਮ ਦਾ ਮੀਟਿੰਗ ਦਾ, ਉਹਨਾਂ ਨੂੰ ਜਿਹੜੇ ਕਿਸਾਨ ਆਗੂ ਗਏ ਆ, ਇੱਕ ਪਾਸੇ ਮੀਟਿੰਗ ਸੱਦਾ, ਦੂਜੇ ਪਾਸੇ ਉਹ ਰੋਡ ਦੇ ਵਿੱਚ ਬਜਰੀ ਪਾ ਰਹੇ ਆ। ਜਦ ਅਸੀਂ ਕਿਤੇ ਰੋਡ ਜਾਮ ਕਰਦੇ, ਸਾਨੂੰ ਕਹਿੰਦੇ ਇਹਨਾਂ ਤੇ ਧਾਰਾ ਲੱਗਦੀ ਆ, ਉਹਨਾਂ ਦਾ ਪਰਚਾ ਹੁੰਦਾ, ਸਰਕਾਰ ਤੇ ਕਿਉਂ ਕਾਰਵਾਈ ਨਹੀਂ ਹੁੰਦੀ? ਉਹ ਦੇਖੋ ਇੱਕ ਪੰਜਾਬ ਭਾਰਤ ਦਾ ਹਿੱਸਾ ਤੇ ਸਾਨੂੰ ਜਾਣ ਤੋਂ ਰੋਕਿਆ ਜਾ ਰਿਹਾ, ਜਿਹੜਾ ਕਿ ਜਮਹੂਰੀਅਤ ਦਾ ਘਾਣ ਆ ਇਹ। ਇੱਕ ਜਿਹੜਾ ਸਪੀਚ ਬੰਦੇ ਨੂੰ ਬੋਲਣ ਦਾ ਅਧਿਕਾਰ ਆ, ਉਹਨੂੰ ਰੋਕਿਆ ਜਾ ਰਿਹਾ। ਜਿਹੜੀ ਇਹ ਉੱਥੇ ਹੋ ਰਿਹਾ ਜੋ ਤੁਸੀਂ ਦੇਖੋ, ਰਬੜ ਬੁਲਟ ਜਿਹਨੂੰ ਕਹਿੰਦੇ ਨੇ ਆਪਾਂ, ਉਹ ਬੰਦੇ ਦੀ ਜਾਨ ਵੀ ਲੈ ਸਕਦੀ ਹੈ ਜੇ ਕਿਤੇ ਬੰਦੇ ਦੇ ਗਰਦਨ ਵਗੈਰਾ ਦੇ ਵੱਜ ਜਾਵੇ। ਬੇਹਿਸਾਬੀਆਂ ਸਾਡੇ ਕੋਲ ਸਾਥੀ ਤੇ ਸਾਡੇ ਜਥੇਬੰਦੀ ਦੇ ਵੀ, ਹੋਰ ਜਥੇਬੰਦੀਆਂ ਦੇ ਫੱਟੜ ਵੀ ਹੋਏ ਆ। ਸਰਕਾਰ ਦੀ ਸਾਨੂੰ ਕੋਈ ਮਨਸ਼ਾ ਨਹੀਂ ਲੱਗਦੀ ਟੇਬਲ ਟਾਕ ਤੇ ਨਿਬੇੜਨ ਦੀ, ਕਿਉਂਕਿ ਦੇਖੋ ਅੱਜ ਉਹ ਕੀ ਕਹਿ ਰਹੇ ਆ, 2 ਸਾਲਾਂ ਬਾਅਦ ਕਮੇਟੀ ਬਣਾ ਦਿੰਦੇ ਆ। ਕਮੇਟੀ ਤਾਂ ਉਦੋਂ ਹੀ ਬਣਦੀ ਆ ਜਦੋਂ ਅੰਦੋਲਨ ਖਤਮ ਹੋਇਆ ਸੀ। ਕਮੇਟੀ ਜੇ ਬਣਾਉਣੀ ਆ, ਕਮੇਟੀ ਬਣਾਉਣੀ ਆ ਉਹਨਾਂ ਨੇ ਕਿਸੇ ਜਿਹੜੇ ਬੁੱਧੀਜੀਵ ਲੋਕ ਨੇ ਉਹਨਾਂ ਨੂੰ ਇਕੱਠੇ ਕਰਕੇ ਬਣਾਵੇ, ਪਰ ਨਹੀਂ ਨਾ ਵੀ ਆਪਣੇ ਸਰਕਾਰ ਦੇ ਬੰਦੇ ਖੜੇ ਕਰਕੇ ਤਾਂ ਉਹ ਖਾਨਾ ਪੂਰਤੀ ਕਰੇ। ਜਿਹੜਾ ਇਹ ਨਹੀਂ ਡਾਕਟਰ ਸਵਾਮੀਨਾਥਨ ਨੂੰ ਦਿੱਤਾ ਅਵਾਰਡ ਦਿੱਤਾ, ਉਹਨਾਂ ਦੀ ਬੇਟੀ ਨੇ ਵੀ ਤੁਸੀਂ ਸੁਣਿਆ ਹੋਊਗਾ ਇੰਟਰਵਿਊ 'ਚ ਕਿਹਾ ਵੀ ਬਿਲਕੁਲ ਖਿਲਾਫਤ ਕੀਤੀ ਆ, ਵੀ ਕਿਸਾਨਾਂ ਨੂੰ ਇੱਕ ਅੱਤਵਾਦੀਆਂ ਦੀ ਤਰ੍ਹਾਂ ਟਰੀਟ ਕੀਤਾ ਜਾ ਰਿਹਾ, ਉੱਥੇ ਸ਼ਰੇ ਚਲਾ ਰਹੇ ਜਾ ਰਿਹਾ, ਐਕਸਪਾਇਰ ਬੰਬ ਚਲਾਏ ਜਾ ਰਹੇ ਆ। ਮੈਂ ਕਹਿੰਦਾ ਇੱਥੇ ਜਮਹੂਰੀਅਤ ਦਾ ਘਾਣ ਆ ਇਹ ਜਿਹੜਾ ਇਹ ਸਰਕਾਰ ਕਰ ਰਹੀ ਆ।
ਧੰਨਵਾਦ ਜੀ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਆ। ਜਿਹੜਾ ਇੱਥੇ ਧਰਨਾ ਲੱਗਾ ਹੋਇਆ ਨੈਸ਼ਨਲ ਹਾਈਵੇ ਤੇ ਬੈਠੇ ਆ, ਵੱਡੀ ਗਿਣਤੀ ਵਿੱਚ ਜਿਹੜੀ ਬੀਬੀਆਂ ਇੱਥੇ ਸ਼ਾਮਲ ਹੈ, ਆਂਗਣਵਾੜੀ ਵਰਕਰ ਹੈ, ਵੱਖ-ਵੱਖ ਟ੍ਰੇਡ ਯੂਨੀਅਨਾਂ ਦੇ ਸੱਦੇ ਦੇ ਉੱਤੇ ਜਿਹੜਾ ਇਹ ਅੱਜ ਦਾ ਜਿਹੜਾ ਭਾਰਤ ਬੰਦ ਦੀ ਕਾਲ ਦਿੱਤੀ ਹੋਈ ਸੀਗੀ। ਜਲੰਧਰ ਦਿੱਲੀ ਨੈਸ਼ਨਲ ਹਾਈਵੇ ਦੇ ਉੱਪਰ ਫਿਲੌਰ ਦੇ ਵਿੱਚ ਜਿਹੜਾ ਇਹ ਧਰਨਾ ਚੱਲ ਰਿਹਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜਾ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਬੀਬੀਆਂ ਦੀ ਸ਼ਮੂਲੀਅਤ ਹੈ ਇਸ ਧਰਨੇ ਦੇ ਵਿੱਚ, ਨਾਲ ਕਿਸਾਨ ਯੂਨੀਅਨਾਂ ਦਾ ਸਮਰਥਨ ਹੈ ਨਾਲ, ਤੇ ਆਪਣਾ ਰੋਸ ਪ੍ਰਦਰਸ਼ਨ ਜਿਹੜਾ ਲਗਾਤਾਰ ਜਿਹੜਾ ਇੱਥੇ ਕੀਤਾ ਜਾ ਰਿਹਾ।
ਟੂਲ ਪਲਾਜ਼ਿਆਂ ਤੇ ਸਰਕਾਰ ਨੂੰ ਚੇਤਾਵਨੀਆਂ ਦਿੱਤੀਆਂ ਵੀ ਅਸੀਂ ਆਉਣ ਲੱਗੇ ਆ, ਸਾਡੀਆਂ ਗੱਲਾਂ ਮੰਨ ਲੈ।
ਜਿਵੇਂ 4 ਵਜੇ ਤੱਕ ਦੀ ਬੰਦ ਦੀ ਕਾਲ ਦਿੱਤੀ ਹੋਈ ਹੈ ਤੇ ਰੂਟ ਵੀ ਜਿਹੜਾ ਡਿਵਰਟ ਕੀਤਾ ਹੋਇਆ, ਜਿਹੜੇ ਸਫ਼ਰ ਅੱਗੇ ਨੂੰ ਕਰਨਾ ਚਾਹੁੰਦੇ ਆ ਉਹਨਾਂ ਦੇ ਜਿਹੜਾ ਬੰਦ ਦਾ ਜਿਹੜਾ ਇਹ ਰੂਟ ਨੂੰ ਜਿਹੜਾ ਸਮਰਥਨ ਦਿੱਤਾ ਹੋਇਆ।
ਨਹੀਂ ਮੰਨੀਆਂ, ਫਿਰ ਸਾਰੇ ਜਥੇਬੰਦੀਆਂ ਇਕੱਠੀਆਂ ਹੋ ਕੇ ਦਿੱਲੀ ਨੂੰ ਗਈਆਂ।
ਸਾਡੇ ਨੌਜਵਾਨਾਂ ਨੇ ਕੋਈ ਵੀ ਮੋਹਰੇ ਕਿਸੇ ਤਰ੍ਹਾਂ ਦੀ ਅੜਚਨ ਆਈ ਆ, ਉਹ ਪੱਟ ਪੱਟ ਕੇ ਪਰੇ ਸੁੱਟਤੀ।
ਆਂਗਣਵਾੜੀ ਯੂਨੀਅਨਾਂ ਨਾਲ ਹੋਰ ਵੱਖ-ਵੱਖ ਟ੍ਰੇਡ ਯੂਨੀਅਨਾਂ ਵੱਲੋਂ ਜਿਹੜਾ ਇਸ ਬੰਦ ਦਾ ਜਿਹੜਾ ਸਮਰਥਨ ਦਿੱਤਾ। ਬਿਜਲੀ ਮੁਲਾਜ਼ਮ ਜਿਹੜੇ ਆ, ਰਿਟਾਇਰਡ ਪੈਨਸ਼ਨਰ ਆ ਜਿਹੜੇ, ਉਹਨਾਂ ਵੱਲੋਂ ਜਿਹੜਾ ਇਸ ਬੰਦ ਦਾ ਜਿਹੜਾ ਸਮਰਥਨ ਕੀਤਾ ਗਿਆ।
ਅੱਜ।
ਫਿਲੌਰ ਤੋਂ ਮਨੀਸ਼ ਬਾਵਾ, jagbani.